ਛੋਟੀ ਬੱਚੀ ਹੈ ਜਿਹੜੀ ਸੱਤਵੀਂ ਕਲਾਸ ਦੀ ਸਟੂਡੈਂਟ ਹੈ, ਉਹ ਆਪਣੇ ਘਰੋਂ ਆਪਣੇ ਪਿਤਾ ਦਾ ਲਾਇਸੈਂਸੀ ਵੈਪਨ ਆਪਣੇ ਬੈਗ ਦੇ ਵਿੱਚ ਪਾ ਕੇ ਲੈ ਆਉਂਦੀ ਹੈ, ਜਿਸ ਸੰਬੰਧੀ ਪੇਰੈਂਟਸ ਵੱਲੋਂ ਸਕੂਲ ਐਡਮਿਨਿਸਟ੍ਰੇਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਉਹ ਬੈਗ ਚੋਂ ਕੱਢ ਕੇ ਆਪਣੀ ਡੱਬ ਤੇ ਲਾ ਲੈਂਦੀ ਹੈ।
ये बच्चों ने कभी पेरेंट्स ने कोई चीज़ बच्चे से गुम हो गया, वो इस तरह बैग में से लेने के लिए तो आ जाते हैं। मैंने एकदम देखा भी नहीं है कि ये खिलौना।
ਮੈਮ, ਉਹ ਜਿਹੜਾ ਰਿਵਾਲਵਰ ਸੀਗਾ, ਤੁਸੀਂ ਪੁਲਿਸ ਨੂੰ ਹੈਂਡਓਵਰ ਕੀਤਾ ਜਾਂ ਉਹਦੇ ਮਾਂ ਪਿਓ ਲੈ ਗਿਆ ਸੀਗਾ, ਉਹਦਾ ਫਾਦਰ ਲੈ ਗਿਆ?
ना ना, पेरेंट्स ने ले लिया, मैंने इनके पास है बोल रहे थे, पेरेंट्स ने खुद वो ले लिया मुझसे।
ਤੇ ਚੈੱਕ ਕਰਕੇ ਸਕੂਲ ਵੱਲੋਂ ਜਿਹੜੇ ਉਹਦੇ ਪੇਰੈਂਟਸ ਨੂੰ ਇਹ ਵੈਪਨ ਵਾਪਸ ਕੀਤਾ ਗਿਆ। ਸੋ ਇਸ ਸੰਬੰਧੀ ਅ, ਥਾਣਾ ਭਿੱਖੀਵਿੰਡ ਵਿਖੇ ਸਰਬਜੀਤ ਸਿੰਘ ਦੇ ਉੱਤੇ ਅ, ਜਿਹੜੀ ਐਫ ਆਈ ਆਰ ਦਰਜ ਕਰ ਲਈ, ਕਿਉਂਕਿ ਸਕੂਲ ਦੇ ਵਿੱਚ ਬੱਚਿਆਂ ਦਾ ਪਿਸਟਲ ਲੈ ਕੇ ਆਉਣਾ ਇਹ ਕੋਈ ਛੋਟੀ ਗੱਲ ਨਹੀਂ। ਇਹਦੀ ਗਹਿਰਾਈ ਨਾਲ ਜਿਹੜੀ ਆ ਉਹ ਤਫਤੀਸ਼ ਕੀਤੀ ਜਾ ਰਹੀ ਹੈ। ਹਰ ਇੱਕ ਟੈਕਨੀਕਲ ਐਂਗਲ ਨਾਲ ਇਹਦੀ ਪੜਤਾਲ ਕੀਤੀ ਜਾਊਗੀ ਵੀ ਉਹ ਉਹ ਲੜਕੀ ਵੈਪਨ ਕਿਉਂ ਲੈ ਕੇ ਆਈ, ਉਹਦਾ ਲੈ ਕੇ ਆਉਣ ਦਾ ਰੀਜ਼ਨ ਕੀ ਸੀ। ਸੋ ਇਹਦੀ ਤਫਤੀਸ਼ ਆ ਜਿਹੜੀ ਉਹ ਜਾਰੀ ਹੈ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਵੀ ਸਕੂਲ ਪ੍ਰਬੰਧਕਾਂ ਵੱਲੋਂ ਇੱਕ ਅਣਗਹਿਲੀ ਕੀਤੀ ਗਈ, ਕਿਉਂਕਿ ਡੇਢ ਵਜੇ ਦੀ ਘਟਨਾ ਹੈ ਤੇ ਅੱਠ ਵੱਜ ਕੇ ਛਿਆਲੀ ਮਿੰਟ ਤੇ ਦਰਖਾਸਤ ਜਿਹੜੀ ਹੈ ਥਾਣਾ ਭਿੱਖੀਵਿੰਡ ਵਿਖੇ ਪਹੁੰਚਦੀ ਹੈ?
ਬਿਲਕੁਲ ਜੀ, ਬਿਲਕੁਲ। ਅ, ਸਾਨੂੰ ਵੀ ਇਨਫੋਰਮੇਸ਼ਨ ਜਿਹੜੀ ਆ ਮੀਡੀਆ ਰਾਹੀਂ ਮਿਲੀ ਹੈ ਤੇ ਫਿਰ ਅਸੀਂ ਸਕੂਲ ਐਡਮਿਨਿਸਟ੍ਰੇਸ਼ਨ ਨੂੰ ਅ, ਜਿਹੜੀ ਜਦੋਂ ਪੁੱਛ ਪੜਤਾਲ ਕੀਤੀ ਤੇ ਫਿਰ ਹੀ ਇਹਨਾਂ ਵੱਲੋਂ ਜਿਹੜੀ ਐਪਲੀਕੇਸ਼ਨ ਜਿਹੜੀ ਆ ਥਾਣੇ ਨੂੰ ਨੋਟ ਕੀਤੀ ਗਈ, ਜਦੋਂ ਕਿ ਸਕੂਲ ਨੂੰ ਚਾਹੀਦਾ ਸੀਗਾ ਵੀ ਇਹ ਇਦਾਂ ਦੀ ਘਟਨਾ ਜਿਹੜੀ ਆ ਤੁਰੰਤ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ, ਜਿਹੜਾ ਵੈਪਨ।
सर जी, ये बात जब पेरेंट्स आकर इंक्वायरी के लिए आया, इंक्वायरी नहीं है, उन्होंने पूछा है ये बाई मिस्टेक है, बच्चों ने हमारा लाइसेंस लाइसेंस वाला जो रिवॉल्वर है वो लेकर आया है, ऐसे हमें शक है, ठीक है ना। तो फिर हमने बच्चों का जब देख बैग चेक कर रहे हैं तब मुझे वो मिला, वो मुझे नहीं, वो बच्चों ने खुद पेरेंट्स को हैंड ओवर कर दिया, ये मेरे पास है बोलकर, इतना ही बात हुआ।
ਕਿੰਨੇ ਕਿੰਨੇ ਵਜੇ ਦੀ ਘਟਨਾ ਹੈ ਮੈਡਮ ਇਹ? ਸਕੂਲ ਲੱਗੇ ਸਕੂਲ ਟਾਈਮ ਦੀ ਹੈ?
हाँ, school time one one thirty में पेरेंट्स आए थे, वन फोर्टी फाइव फिफ्टी तक ये बात हो गया, ठीक है ना। तब तक छुट्टी भी हो गया स्कूल में।
मैडम, जब बच्चे बच्चे बोल रहे हैं कि अ, वो, वो उस लड़की ने रिवॉल्वर निकाला और बच्चों को डराया धमकाया, ऐसी कोई बात हुई क्या?
ਦਹਿਸ਼ਤ।
नहीं नहीं सर, इस तरह का बात तो कुछ भी हुआ नहीं है, वो हमारा जानकारी में कुछ भी नहीं है। तब तक छुट्टी भी हो गई है, ठीक है ना।
ਤੇ ਮੈਂ ਮੈਮ ਜਦੋਂ ਇਹ ਘਟਨਾ ਸਾਰੀ ਵਾਪਰਦੀ ਆ, ਇੱਕ ਤੀਹ ਤੇ ਜਦੋਂ ਮਤਲਬ ਕਿ ਆ- ਲੱਭ ਜਾਂਦਾ ਹੈ ਜਾਂ ਉਹਦੇ ਪੇਰੈਂਟਸ ਆ ਜਾਂਦੇ ਆ, ਫਿਰ ਪੁਲਿਸ ਨੂੰ ਉਸ ਟਾਈਮ ਕਿਉਂ ਨਹੀਂ ਸੂਚਿਤ ਕੀਤਾ ਜਾਂਦਾ?
या
ਸ਼ਾਮ ਨੂੰ ਹੀ ਕਿਉਂ ਅੱਠ ਵਜੇ ਦੇ ਕਰੀਬ ਜਿਹੜਾ ਆ ਦਰਖਾਸਤ ਜਿਹੜੀ ਆ ਉਹ ਦਿੱਤੀ ਜਾਂਦੀ ਹੈ?
वो उसी टाइम पर ये हमारा संत पापा का जो पोप का वो फ्यूनरल का प्रोग्राम था, फादर जी ने वो जो उसके लिए गया हुआ था, ठीक है ना, जो स्कूल का डायरेक्टर है, और मैं भी प्रेयर अटेंड करना था और उसके बाद और।
ਹੂੰ ਹੂੰ।